ਬੋਲੀਏ ਸਤਿਗੁਰੂ ਕਬੀਰ ਮਹਾਰਾਜ ਕੀ। ਅੱਜ ਜਲੰਧਰ ਦੀ ਧਰਤੀ ਜਗਤ ਗੁਰੂ ਸਤਿਗੁਰੂ ਕਬੀਰ ਮਹਾਰਾਜ ਦੇ ਭਵਨ ਵਿਖੇ ਅੱਜ ਅ, ਸਤਿਗੁਰੂ ਕਬੀਰ ਪੰਥ ਸੇਵਾ ਸੁਸਾਇਟੀ ਗੁਰਦਾਸਪੁਰ ਤੋਂ ਇੱਥੇ ਸੱਦਾ ਪੱਤਰ ਦੇਣ ਆਈ ਹੈ, ਤਾਂ ਮੈਂ ਬਹੁਤ ਹੀ ਇੱਕ ਭਾਗਿਆਸ਼ਾਲੀ ਹੋਵਾਂਗਾ ਕਿ ਅੱਜ ਮੈਨੂੰ ਸਤਿਗੁਰੂ ਕਬੀਰ ਪੰਥ ਦੇ ਕਿਹੜੇ ਪ੍ਰਚਾਰਕ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਦੋ ਸ਼ਬਦ ਰੱਖਣ ਦਾ ਮੌਕਾ ਮਿਲਿਆ ਹੈ। ਇੱਕੀ ਦਸੰਬਰ ਨੂੰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਚੇਤਨਾ ਸਤਸੰਗ ਸਮਾਗਮ ਜਿਹੜਾ ਗੁਰਦਾਸਪੁਰ ਦੇ ਇੱਕ ਕਸਬਾ ਕਾਹਨੂੰਵਾਨ ਵਿਖੇ ਅ, ਕਰਵਾਇਆ ਜਾ ਰਿਹਾ ਹੈ, ਕੀਰ- ਅ, ਚੇਤਨਾ ਮਾਰਚ ਔਰ ਪਲੱਸ ਸਤਸੰਗ। ਬੜੀ ਵੱਡੀ ਇੱਕ ਕ੍ਰਾਂਤੀਕਾਰੀ ਸਾਡੇ ਰਹਿਬਰ ਹੋਏ ਨੇ ਗੁਰੂ ਸਤਿਗੁਰੂ ਕਬੀਰ ਮਹਾਰਾਜ ਜੀ, ਜਿਨ੍ਹਾਂ ਨੇ ਹਮੇਸ਼ਾ ਹੀ ਜਾਤ ਧਰਮ ਦਾ ਵਿਰੋਧ ਕੀਤਾ। ਤੇ ਅੱਜ ਸਾਡੇ ਕਿਹੜੇ ਸਮਾਜ ਨੇ, ਮੇਘ ਕਬੀਰ ਪੰਥ ਸਮਾਜ, ਉਹਦੇ ਵਿੱਚ ਜਾਗਰਤੀ ਆ ਰਹੀ ਹੈ ਤੇ ਪੂਰੇ ਪੰਜਾਬ ਦੇ ਵਿੱਚ ਚੇਤਨਾ ਲਿਆਈ ਜਾ ਰਹੀ ਹੈ। ਤੇ ਮੈਂ ਇਸ ਸੰਗਠਨ ਦੇ ਸਮੂਹ ਪਦਾਧਿਕਾਰੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਜਲੰਧਰ ਦੀ ਧਰਤੀ ਤੇ ਆ ਕੇ ਅੱਜ ਸਾਰੇ ਕਬੀਰ ਪੰਥ ਦੇ ਮੰਦਰ, ਗੁਰਦੁਆਰਿਆਂ ਤੇ ਸੰਸਥਾਵਾਂ ਸੰਸਥਾਵਾਂ ਨੂੰ ਸੱਦਾ ਦਿੱਤਾ ਹੈ ਤੇ ਜਿੱਥੇ ਸਾਨੂੰ ਛੋਟੇ ਜਿਹੇ ਨਿਮਾਣੇ ਨੂੰ ਵੀ ਸੱਦਾ ਦਿੱਤਾ ਹੈ। ਤੇ ਮੈਂ ਆਪਣੇ ਵੱਲੋਂ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਤੇ ਨਤਮਸਤਕ ਹੋਵਾਂਗਾ ਉਸ ਦਿਨ, ਤੇ ਸਾਰਿਆਂ ਨੂੰ ਅਪੀਲ ਕਰਦਾ ਹਾਂ ਕਿ ਇੱਕੀ ਦਸੰਬਰ ਵਾਲੇ ਦਿਨ ਤੁਸੀਂ ਹੁੰਮ ਹੁਮਾ ਕੇ ਗੁਰਦਾਸਪੁਰ ਦੇ ਪਿੰਡ ਕਾਹਨਵਾਂ ਵਿੱਚ ਪਹੁੰਚਣਾ ਹੈ, ਜਿੱਥੇ ਆ ਕੇ ਰੂਹਾਨੀ ਸਤਸੰਗ ਗੁਰੂ ਮਹਾਰਾਜ ਦੀ ਸੁਣਨੀ ਹੈ। ਜੈ ਕਬੀਰ, ਧੰਨ ਕਬੀਰ।